ਹਾਂਜੀ, ਸੰਗਰੂਰ ਮਹਾਂਵੀਰ ਅਕੈਡਮੀ। ਤੁਹਾਨੂੰ ਪਤਾ ਜੂਨ ਮਹੀਨਾ ਚੱਲ ਪਿਆ, ਲਾਸਟ ਦਿਨ ਚੱਲ ਰਿਹਾ ਆਪਣਾ। ਆਰਮੀ ਦਾ ਪੇਪਰ ਆ ਚੁੱਕਿਆਗਾ। ਆਰਮੀ ਦੇ ਪੇਪਰ ਤੋਂ ਬਾਅਦ ਹੋਊਗਾ ਫਿਜ਼ੀਕਲ, ਜਿਹਦੀ ਫੀਸ ਆਪਾਂ ਸਿਰਫ ਤਿੰਨ ਹਜ਼ਾਰ ਰੁਪਏ ਰੱਖਾਂਗੇ। ਤਿੰਨ ਹਜ਼ਾਰ ਰੁਪਏ ਕਿਉਂ ਰੱਖਾਂਗੇ? ਉਹ ਬੱਚੇ ਨੂੰ ਡਾਈਟ ਦਿਆ ਕਰਾਂਗੇ, ਜਿਵੇਂ ਕੇਲੇ ਹੋ ਗਏ, ਆਂਡੇ ਹੋ ਗਏ, ਛੋਲੇ ਹੋ ਗਏ, ਇਦਾਂ ਅਲੱਗ-ਅਲੱਗ ਚੀਜ਼ਾਂ ਹੋ ਗਈਆਂ, ਜਿੱਦਾਂ ਸੋਇਆਬੀਨ ਦਾਲਾਂ ਹੋ ਗਈਆਂ ਹਨਾ, ਬਦਾਮ ਹੋ ਗਏ। ਇਹ ਚੀਜ਼ਾਂ ਆਪਾਂ ਬੱਚਿਆਂ ਨੂੰ ਦਿਆ ਕਰਨੀਆਂ ਨੇ ਤਿੰਨ ਹਜ਼ਾਰ ਰੁਪਏ ਦੇ ਵਿੱਚ। ਦੁੱਧ ਹੋ ਗਿਆ ਜਿਵੇਂ, ਠੀਕ ਹੈ। ਤੇ ਪੇਪਰ ਤੁਹਾਨੂੰ ਪਤਾ ਹੁਣ ਲਾਸਟ ਤਰੀਕਾਂ ਤੇ ਆ ਚੁੱਕਿਆ, ਬੱਚਿਆਂ ਦਾ ਐਗਜ਼ਾਮ ਚੱਲ ਰਿਹਾ। ਦੇਖੋ, ਟੈਸਟ ਲੈ ਰਹੇ ਆ। ਇਹ ਸਿਰਫ ਆਰਮੀ ਵਾਲੇ ਬੱਚੇ ਆਪਣੇ ਲਵੇ, ਠੀਕ ਹੈ। ਇਹ ਆਰਮੀ ਵਾਲੇ ਬੱਚੇ ਆਪਣੇ ਲਈ ਪੇਪਰ ਦੇ ਰਹੇ ਆ। ਉਹ ਉੱਥੇ ਤੱਕ ਲਾਈਨਾਂ ਨੇ, ਦੇਖੋ, ਇੱਕ ਲਾਈਨ ਉਹ ਉੱਥੇ ਤੱਕ ਆ, ਇੱਧਰ ਆ, ਠੀਕ ਹੈ। ਇਹ ਸਾਰੇ ਫੌਜ ਵਾਲੇ ਬੱਚੇ ਹੈਗੇ, ਮੁੰਡੇ ਵੀ ਆ, ਕੁੜੀਆਂ ਵੀ ਆ। ਕੁੜੀਆਂ ਥੋੜੀਆਂ ਜਿਹਾ ਘੱਟ ਫੌਜ 'ਚ ਦੇਖਦੀਆਂ ਨੇ ਭਰਤੀ, ਹੋਰ ਦੇਖਦੀਆਂ, ਪਰ ਮੁੰਡੇ ਇਹ 'ਚ ਆਪਣੇ ਸੰਗਰੂਰ ਜ਼ਿਲ੍ਹੇ ਦੇ ਹੋ ਗਏ, ਮਾਨਸਾ ਜ਼ਿਲ੍ਹੇ ਦੇ ਹੋ ਗਏ, ਪਟਿਆਲੇ ਦੇ ਹੋ ਗਏ, ਫਤਿਹਗੜ੍ਹ ਸਾਹਿਬ ਦੇ ਹੋ ਗਏ, ਇੱਧਰਲੇ ਬੱਚੇ ਵੱਧ ਭਰਤੀ ਦੇਖਦੇ ਆ, ਕਰੇਜ ਆਰਮੀ ਦਾ। ਬਾਕੀ ਜੇ ਤੁਸੀਂ ਵੀ ਫਿਜ਼ੀਕਲ ਦੀ ਤਿਆਰੀ ਕਰਨੀ ਹੈ, ਸਕਰੀਨ ਦੇ ਥੱਲੇ ਅਸੀਂ ਨੰਬਰ ਦਵਾਂਗੇ ਆਪਦਾ, ਸਾਨੂੰ ਪੇਪਰ ਤੋਂ ਬਾਅਦ ਕੰਟੈਕਟ ਕਰਿਓ। ਉਹਦੀ ਫੀਸ ਆਪਾਂ ਤਿੰਨ ਹਜ਼ਾਰ ਦੱਸਤੀ ਹੈ ਤੁਹਾਨੂੰ। ਕਾਹਦੀ ਲਵਾਂਗੇ ਅਸੀਂ? ਖਾਣਾ ਤੇ ਰਿਹਾਇਸ਼ ਬੱਚੇ ਦੀ ਫ੍ਰੀ, ਫਿਜ਼ੀਕਲ ਫ੍ਰੀ ਹੋਊਗਾ, ਸਿਰਫ ਡਾਈਟ ਦੇ ਪੈਸੇ ਲੈਣੇ ਆ ਅਸੀਂ ਨੇ। ਇੰਨਾ ਤੁਹਾਡੇ ਲਈ ਕਰ ਸਕਦੇ ਆ। ਬਾਕੀ ਤੁਹਾਡੇ ਸਾਰਿਆਂ ਲਈ ਜੈ ਹਿੰਦ।
ਜੈ
ਸਾਡੀ ਵੀਡੀਓ ਸ਼ੇਅਰ ਕਰ ਦਿਓ ਜਰੂਰ।